ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਸੰਸੇ ਦਾ ਭਾਵ ਹੈ ਸ਼ੰਕਾ। ਕਬੀਰ ਸਾਹਿਬ ਕਹਿੰਦੇ ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਇਸ ਬਾਣੀ ਨੂੰ ਕੋਈ ਵੀ ਕਮਾਏ, ਕੋਈ ਵੀ ਗਾਏ, ਉਹ ਦੁਨੀਆ ਤੋਂ ਪਾਰ ਹੋ ਜਾਏਗਾ। ਜਦੋਂ ਆਪਾਂ, ਅੱਜ ਮੈਂ ਸਿੱਖੀ ਵਾਸਤੇ ਨਹੀਂ ਕਹਿ ਰਿਹਾ, ਜੇ ਦੁਨੀਆ ਤੇ ਇਨਸਾਨੀਅਤ ਬਚਾਉਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ। ਦੇਖੋ, ਇਹ ਸੱਚ ਹੈ ਵੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ, ਇਹਦੀ ਸਾਂਭ ਸੰਭਾਲ ਪਾਤਸ਼ਾਹ ਨੇ ਸਿੱਖਾਂ ਨੂੰ ਬਖਸ਼ੀ। ਪਰ ਇਹ ਜੋ ਬਾਣੀ, ਜਦੋਂ ਤੁਸੀਂ ਗਹੁ ਨਾਲ ਬਾਣੀ ਪੜ੍ਹੋਗੇ ਨਾ, ਤੇ ਇਹਦੇ ਅੰਦਰ ਸ਼ਬਦ ਆਏਗਾ ਕੋਈ, ਕੋਏ, ਜਿਨਾ, ਜਿਨੀ। ਆਪਾਂ ਜਪਜੀ ਸਾਹਿਬ ਅੰਦਰ ਸ਼ਬਦ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਹੁਣ ਉੱਥੇ ਕਿਸੇ ਦਾ ਨਾਮ ਨਹੀਂ ਲਿਖਿਆ ਜੀ ਕਿ ਜੇ ਕਿਸੇ ਬੰਦੇ ਨੇ ਗੁਰਮੁਖ ਬਣਨਾ ਹੈ, ਉਹ ਪਹਿਲਾਂ ਇਸ ਤਰੀਕੇ ਦੇ ਕੱਪੜੇ ਪਾ ਕੇ ਆਏਗਾ। ਜੇ ਕਿਸੇ ਨੇ ਗੁਰਮੁਖ ਬਣਨਾ ਹੈ, ਉਹ ਤਪੇ ਮੰਡੀ ਦਾ ਹੋਵੇਗਾ ਜਾਂ ਉਹ ਬਰਨਾਲੇ ਦਾ ਹੋਵੇਗਾ ਜਾਂ ਪੰਜਾਬ ਦੀ ਧਰਤੀ ਦਾ ਹੋਵੇਗਾ। ਸਾਹਿਬ ਨੇ ਕਿਹਾ, ਭਾਈ ਨਹੀਂ, ਇਸ ਬਾਣੀ ਨੂੰ ਕੋਈ ਵੀ ਗਾਏ, ਕੋਈ ਵੀ ਕਮਾਏ, ਉਹ ਦੁਨੀਆ ਤੋਂ ਪਾਰ ਹੋ ਜਾਏਗਾ। ਮੈਂ ਫਿਰ ਰਿਪੀਟ ਕਰਨ ਲੱਗਿਆ, ਬਾਣੀ ਜਿਹੜੀ ਇਹ ਸਰਬ ਸਾਂਝੀ ਹੈ। ਇੱਥੇ ਤੁਸੀਂ ਪੜ੍ਹੋਗੇ, ਅੱਲਾ ਕਹਿਣ ਵਾਲਾ ਵੀ ਮਾਨ ਪਾ ਰਿਹਾ ਹੈ, ਇਸ ਅੰਦਰ ਵਾਹਿਗੁਰੂ ਕਹਿਣ ਵਾਲਾ ਵੀ ਮਾਨ ਪਾਉਂਦਾ ਹੈ, ਤੇ ਇਸ ਬਾਣੀ ਦੇ ਅੰਦਰ ਜਿਨ੍ਹਾਂ ਰਾਮ ਰਾਮ ਜਪਿਆ, ਉਹਨਾਂ ਨੇ ਵੀ ਮਾਨ ਪਾਇਆ। ਮੈਂ ਫਿਰ ਤੁਹਾਨੂੰ ਕੁਝ ਕੁ ਉਦਾਹਰਣਾਂ ਦੇਣੀਆਂ ਚਾਹੁੰਦਾ। ਜੇ ਪਾਤਸ਼ਾਹ ਇੱਕ ਮੁਸਲਮਾਨ ਨੂੰ ਸਮਝਾਉਣਗੇ, ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਵੀ ਤੁਹਾਨੂੰ ਇਹ ਬੇਨਤੀ ਕਰਕੇ ਗਿਆ ਸੀ ਵੀ ਭਾਈ, ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਸਤ ਬਟ ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ, ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਅਸੀਂ ਇਹ ਸ਼ਬਦ ਪੜ੍ਹ ਕੇ ਜਦੋਂ ਪੜ੍ਹਦੇ ਹਾਂ ਨਾ, ਇੱਕ ਪੰਡਤ ਨੂੰ ਨੀਵਾਂ ਤੇ ਜਿਹੜਾ ਹੈ ਆਪਣੇ ਆਪ ਨੂੰ ਉੱਚਾ ਦਿਖਾਉਣ ਦਾ ਯਤਨ ਕਰਦੇ ਹਾਂ। ਪਰ ਪਾਤਸ਼ਾਹ ਨੇ ਕਿਹਾ ਕਿ ਪੰਡਤ ਨੂੰ ਕਿਹਾ, ਪੰਡਤ ਜੀ, ਦਇਆ ਕਪਾਹ, ਤੁਹਾਡੇ ਅੰਦਰ ਦਇਆ ਹੋਵੇ। ਤੇ ਇਹ ਗੱਲ ਦੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖ ਨੂੰ ਵੀ ਕਹੀ। ਤੁਸੀਂ ਜਪਜੀ ਸਾਹਿਬ ਦੇ ਅੰਦਰ ਪੜ੍ਹਦੇ ਹੋ, ਧੌਲ ਧਰਮ ਦਇਆ ਕਾ ਪੂਤ। ਜਿਹੜੇ ਬੰਦੇ ਅੰਦਰ ਦਇਆ ਪੈਦਾ ਹੋ ਜਾਏ, ਉਹਦੇ ਅੰਦਰ ਹੀ ਧਰਮ ਪੈਦਾ ਹੁੰਦਾ ਹੈ। ਫਿਰ ਜੇ ਮੁਸਲਮਾਨ ਨੂੰ ਪਾਤਸ਼ਾਹ ਨੇ ਸਮਝਾਇਆ ਤੇ ਮੁਸਲਮਾਨ ਨੂੰ ਵੀ ਇਹ ਗੱਲ ਕਹੀ, ਮੁਸਲਮਾਨ ਮੋਮ ਦਿਲ ਹੋਵੇ। ਜੇ ਬੰਦਿਆ ਤੂੰ ਮੁਸਲਮਾਨ ਬਣਨਾ ਹੈ, ਤੇਰਾ ਦਿਲ ਜਿਹੜਾ, ਤੇਰਾ ਮਨ ਉਹ ਮੋਮ ਵਰਗਾ ਹੋਵੇ। ਮੁਸਲਮਾਨ ਨੂੰ ਸਮਝਾਇਆ, ਤੇਰਾ ਮਨ ਮੋਮ ਵਰਗਾ ਹੋਵੇ, ਭਾਵ ਦਇਆ ਹੋਵੇ। ਜੇ ਹਿੰਦੂ ਨੂੰ ਸਮਝਾਇਆ ਤੇ ਉਹਨੂੰ ਵੀ ਕਿਹਾ ਦਇਆ ਕਪਾਹ। ਜੇ ਪਾਤਸ਼ਾਹ ਨੇ ਸਿੱਖ ਨੂੰ ਸਮਝਾਇਆ ਤੇ ਉਹਨੂੰ ਵੀ ਕਿਹਾ, ਧੌਲ ਧਰਮ ਦਇਆ ਕਾ ਪੂਤ, ਕਿ ਦਇਆ ਤੋਂ ਬਿਨਾਂ ਜਿਹੜਾ ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਬੜਾ ਪਿਆਰਾ ਸ਼ਬਦ ਹੈ। ਪੁਰਾਤਨ ਸਮੇਂ ਅੰਦਰ ਇਹ ਮਨੌਤ ਚੱਲਦੀ ਸੀ ਵੀ ਇੱਕ ਕਬੀਰ ਸਾਹਿਬ ਦਾ ਸ਼ਲੋਕ ਆਉਂਦਾ ਹੈ ਜੀ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਕਾਗਦ ਕੀ ਓਬਰੀ। ਓਬਰੀ ਦਾ ਭਾਵ ਹੁੰਦਾ ਹੈ ਜੀ ਜੇਲ੍ਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੋੜ ਕਿਉਂ ਪਈ, ਜ਼ਰੂਰਤ ਕੀ ਪਈ ਬਾਣੀ ਉਚਾਰਨ ਕਰਨ ਦੀ? ਪਹਿਲਾਂ ਵੀ ਦੁਨੀਆ ਤੇ ਬੜੇ ਧਾਰਮਿਕ ਗ੍ਰੰਥ ਸਨ, ਪਰ ਇਹ ਨਿਯਮ ਸੀ ਉਹਨਾਂ ਗ੍ਰੰਥਾਂ ਦਾ ਵੀ ਵਰਨ ਵੰਡ ਦੇ ਅਨੁਸਾਰ ਉਸ ਗ੍ਰੰਥ ਨੂੰ ਸਿਰਫ ਜਿਹੜਾ ਹੈ ਉਹ ਬ੍ਰਾਹਮਣ ਪੜ੍ਹ ਸਕਦਾ ਸੀ, ਉਹਨੂੰ ਖੱਤਰੀ ਪੜ੍ਹ ਸਕਦਾ ਸੀ। ਗਰੀਬ ਬੰਦਾ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦੀ ਗੱਲ ਤੇ ਦੂਰ। ਬਾਬਾ ਨਾਮਦੇਵ ਸਾਹਿਬ ਦਾ ਇਤਿਹਾਸ ਸੁਣਦੇ ਹੋ ਕਿ ਗਰੀਬ ਬੰਦਾ ਧਾਰਮਿਕ ਜਗ੍ਹਾ ਦੇ ਉੱਤੇ ਜਾ ਵੀ ਨਹੀਂ ਸਕਦਾ ਸੀ। ਬਾਬੇ ਨਾਮਦੇਵ ਦੇ ਉਹ ਸ਼ਬਦ ਬੜੇ ਗਹਿਰੇ ਨੇ, ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਇਹਦੇ ਅਰਥ ਨੇ ਦੇਖੋ, ਬੜਾ ਇਹ ਭਾਸ਼ਾ ਪੱਖੋਂ ਬੜਾ ਅਮੀਰ ਸ਼ਬਦ ਹੈ। ਬਾਬਾ ਸਾਹਿਬ ਕਹਿੰਦੇ ਨੇ ਹਸਤ ਖੇਲਤ, ਰੱਬ ਜੀ ਮੈਂ ਹੱਸਦਾ ਖੇਡਦਾ ਤੁਹਾਡੇ ਮੰਦਰ ਦੇ ਅੰਦਰ ਆਇਆ। ਹਸਤ ਖੇਲਤ ਤੇਰੇ ਦੇਹੁਰੇ ਆਇਆ। ਜਿਵੇਂ ਇੱਕ ਬੱਚਾ ਹੈ ਨਾ ਮਾਸੂਮ, ਉਹ ਤੁਸੀਂ ਦੇਖੋਗੇ ਛਾਲਾਂ ਮਾਰ ਮਾਰ ਕੇ ਕੁੱਦ ਕੁੱਦ ਕੇ ਜਿਹੜਾ ਹੈ ਉਹ ਕਈ ਵਾਰ ਚੱਲਦਾ ਹੈ ਆਪਣੀ ਮਾਸੂਮੀਅਤ ਦੇ ਅੰਦਰ। ਦੁਨੀਆ ਦੀ ਚਤੁਰਾਈ, ਦੁਨੀਆ ਦੀ ਚਲਾਕੀ ਤੋਂ ਬੜਾ ਬੇਖਬਰ ਹੁੰਦਾ ਹੈ ਉਹ ਬੱਚਾ। ਇਸੇ ਤਰ੍ਹਾਂ ਬਾਬਾ ਜੀ ਕਹਿੰਦੇ ਨਾਮਦੇਵ ਜੀ ਕਿ ਰੱਬ ਜੀ ਮੈਂ ਤੇ ਇੱਕ ਹੱਸਦਾ ਖੇਡਦਾ ਇੱਕ ਬੱਚੇ ਦੀ ਤਰ੍ਹਾਂ ਤੁਹਾਡੇ ਦਰ ਤੇ ਆਇਆ ਸਾਂ, ਮੈਂ ਦੁਨੀਆ ਦੀ ਚਲਾਕੀ ਚਤੁਰਾਈ ਤੋਂ ਬੜਾ ਬੇਖਬਰ ਸਾਂ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਇੱਕ ਤੇ ਹੁੰਦਾ ਨਾ ਵੀ ਕੋਈ ਬੰਦਾ ਆਇਆ ਗੁਰਦੁਆਰਾ ਸਾਹਿਬ ਕਿਸੇ ਧਾਰਮਿਕ ਜਗ੍ਹਾ ਤੇ, ਉਹਨੇ ਸ਼ਰਾਰਤ ਕੀਤੀ, ਉਹਨੂੰ ਤੇ ਧਾਰਮਿਕ ਜਗ੍ਹਾ ਤੋਂ ਬਾਹਰ ਕੱਢਿਆ ਜਾ ਸਕਦਾ, ਪਰ ਨਾਮਦੇਵ ਜੀ ਕਹਿੰਦੇ ਰੱਬ ਜੀ, ਪ੍ਰਭੂ ਜੀ, ਮੈਂ ਤੇ ਤੇਰੀ ਬੰਦਗੀ ਕਰਨ ਆਇਆ ਸਾਂ, ਮੈਂ ਇੱਥੇ ਕੋਈ ਆ ਕੇ ਸ਼ਰਾਰਤ ਨਹੀਂ ਕਰੀ, ਪਰ ਫਿਰ ਵੀ ਇਹਨਾਂ ਲੋਕਾਂ ਨੇ ਚੁੱਕ ਕੇ ਮੈਨੂੰ ਬਾਹਰ ਸੁੱਟ ਦਿੱਤਾ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਮੈਨੂੰ ਭਗਤੀ ਕਰਦੇ ਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ। ਕਹਿਣ ਦਾ ਅਰਥ ਕੀ ਹੈ? ਜੋ ਦਮਦਮਾ ਸਾਹਿਬ ਦੀ ਧਰਤੀ ਅੱਜ ਤੁਸੀਂ ਸੰਪੂਰਨਤਾ ਦਿਵਸ ਵੀ ਮਨਾ ਰਹੇ ਹੋ, ਨਾਲ ਦਮਦਮਾ ਸਾਹਿਬ ਦੀ ਜੋ ਪਾਵਨ ਧਰਤੀ ਹੈ, ਇਸ ਧਰਤੀ ਤੇ ਜਦੋਂ ਪਾਵਨ ਸਰੂਪ ਸੰਪੂਰਨ ਹੋਇਆ ਤੇ ਪਾਤਸ਼ਾਹ ਨੇ ਵਰ ਦਿੱਤਾ ਵੀ ਇਹ ਗੁਰੂ ਕੀ ਕਾਂਸ਼ੀ ਹੈ, ਜਿਹੜੀ ਵਿੱਦਿਆ ਪੜ੍ਹਾਈ ਜਾਂਦੀ ਸੀ, ਕਾਂਸ਼ੀ ਜਿਹੜੀ ਸੀ, ਬਨਾਰਸ ਜਿਹੜੀ ਸੀ, ਉਹ ਵਿੱਦਿਆ ਦਾ ਇੱਕ ਕੇਂਦਰ ਮੰਨਿਆ ਜਾਂਦਾ ਸੀ। ਬੜੇ ਵੱਡੇ ਜਿਹੜੇ ਬ੍ਰਾਹਮਣ ਪੰਡਿਤ ਸਨ, ਉੱਥੇ ਪੈਦਾ ਹੁੰਦੇ ਸਨ। ਉਸ ਧਰਤੀ ਤੇ ਪੜ੍ਹ ਕੇ ਬੰਦਾ ਵਿਦਵਾਨ ਬਣ ਜਾਂਦਾ ਸੀ। ਦਮਦਮਾ ਸਾਹਿਬ ਦੀ ਧਰਤੀ ਨੂੰ ਕਲਗੀਧਰ ਪਾਤਸ਼ਾਹ ਨੇ ਗੁਰੂ ਕੀ ਕਾਂਸ਼ੀ ਕਹਿ ਕੇ ਨਿਵਾਜਿਆ ਕਿ ਅੱਜ ਤੋਂ ਬਾਅਦ ਮੇਰੇ ਸਿੱਖ ਇਸ ਧਰਤੀ ਤੇ ਵਿੱਦਿਆ ਪੜ੍ਹਨਗੇ ਤੇ ਜੋ ਪੜ੍ਹੇਗਾ ਉਹ ਵਿਦਵਾਨ ਹੋ ਜਾਏਗਾ। ਇਸ ਧਰਤੀ ਨੂੰ ਵਰ ਦਿੱਤਾ ਪਾਤਸ਼ਾਹ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਪਾਵਨ ਸ਼ਬਦ ਜਿਹੜਾ ਹੈ ਉਹ ਬਾਣੀ ਦੇ ਅੰਦਰ ਉਚਾਰਨ ਕੀਤਾ। ਸਾਹਿਬ ਕਹਿੰਦੇ, ਭਾਉ ਮੇਰਾ ਭਾਂਗ, ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ, ਤਉ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭੀਖਿਆ ਪਾਏ, ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸਰੀਰੀ ਚੜਨਾ, ਚੰਦਨ ਭਗਤਾ ਜੋਤ ਕਨੇਹੀ ਸਰਬੇ ਪਰਮਲ ਕਰਨਾ। ਇਹਨਾਂ ਸ਼ਬਦਾਂ ਦੇ ਅਰਥ ਕੀ ਨੇ? ਪਾਤਸ਼ਾਹ ਨੇ ਪਹਿਲਾ ਉਦਾਹਰਨ ਦਿੱਤਾ ਜੀ ਕੇਸਰ ਦਾ। ਕੇਸਰ ਜਿਹੜਾ ਉਹ ਕਸ਼ਮੀਰ ਅੰਦਰ ਪੈਦਾ ਹੁੰਦਾ ਹੈ। ਹੁਣ ਤੁਸੀਂ ਦੇਖੋਗੇ ਵੀ ਕੇਸਰ ਜਿਹੜਾ ਹੈ ਉਹ ਕਸ਼ਮੀਰ ਅੰਦਰ ਕੇਸ ਮਨੁੱਖ ਨੇ ਪੈਦਾ ਕਰਿਆ, ਉਹਨੂੰ ਕੇਸ ਮਨੁੱਖ ਨੇ ਉਗਾਇਆ, ਕਿਹਨੇ ਪਾਣੀ ਲਾਇਆ, ਕਿਹਨੇ ਪਾਲਣਾ ਪੋਸ਼ਣਾ ਕਰੀ ਤੇ ਕਿਹਨੇ ਉਹ ਕੇਸਰ ਜਿਹੜਾ ਪੈਦਾ ਕਰਕੇ ਵੇਚਿਆ, ਇਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕੇਸਰ ਜਿਹੜਾ ਉਹ ਹਰ ਜਗ੍ਹਾ ਧਾਰਮਿਕ ਸਥਾਨਾਂ ਦੇ ਉੱਤੇ ਪ੍ਰਵਾਨ ਹੈ। ਉਹ ਮੰਦਰਾਂ ਦੇ ਅੰਦਰ ਕੇਸਰ ਜਿਹੜਾ ਉਹ ਪ੍ਰਵਾਨ ਹੈ, ਉਹਦੀ ਸੁੱਚ ਭਿੱਟ ਨਹੀਂ ਮੰਨੀ ਜਾਂਦੀ। ਇਹਨਾਂ ਚਾਰ ਪੰਜ ਚੀਜ਼ਾਂ ਦਾ ਉਦਾਹਰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਿੱਤਾ। ਸਾਹਿਬ ਕਹਿੰਦੇ ਜਿਵੇਂ ਕੇਸਰ ਦੀ ਕੋਈ ਸੁੱਚ ਭਿੱਟ ਨਹੀਂ, ਕੇਸਰ ਕੁਸਮ, ਕੁਸਮ ਦਾ ਅਰਥ ਹੈ ਜੀ ਫੁੱਲ। ਜਿਸ ਤਰ੍ਹਾਂ ਫੁੱਲ ਉਗਾਏ ਜਾਂਦੇ ਨੇ, ਕੇਸ ਮਾਲੀ ਨੇ ਉਗਾਏ, ਉਗਾਉਣ ਵਾਲਾ ਗਰੀਬ ਸੀ ਜਾਂ ਅਮੀਰ ਸੀ, ਉਹਦੇ ਨਾਲ ਆਪਾਂ ਦੇਖਿਆ ਕੋਈ ਸੰਬੰਧ ਨਹੀਂ ਹੁੰਦਿਆ। ਉਹ ਫੁੱਲ ਸ਼ੂਦਰ ਦੇ ਹੱਥ ਵਿੱਚ ਰਹੇ, ਉਹ ਮਾਲੀ ਦੇ ਹੱਥ ਵਿੱਚ ਰਹੇ, ਉਹ ਦੁਕਾਨਦਾਰ ਦੇ ਹੱਥ ਵਿੱਚ ਰਹੇ, ਕੋਈ ਇਹ ਗੱਲ ਵਿਚਾਰੀ ਨਹੀਂ ਜਾਂਦੀ। ਫਿਰ ਵੀ ਤੁਸੀਂ ਦੇਖੋਗੇ ਹਰ ਜਗ੍ਹਾ ਫੁੱਲਾਂ ਦੀ ਮਾਲਾ ਪਰੋ ਕੇ ਜਿਹੜੇ ਧਾਰਮਿਕ ਪੁਰਸ਼ ਨੇ ਉਹਨਾਂ ਦੇ ਗਲੇ ਅੰਦਰ ਪਾਈ ਜਾਂਦੀ ਹੈ। ਹਿੰਦੂ ਮੰਦਰਾਂ ਦੇ ਅੰਦਰ ਵੀ ਤੁਸੀਂ ਦੇਖੋਗੇ ਹਿੰਦੂ ਵੀਰ ਫੁੱਲਾਂ ਦੀ ਮਾਲਾ ਪਰੋ ਕੇ ਦੇਵੀ ਦੇਵਤਿਆਂ ਦੇ ਗਲ ਹਾਰ ਪਾਉਂਦੇ ਹਨ। ਸਾਹਿਬ ਕਹਿਣ ਲੱਗੇ, ਭਾਈ ਜਿਵੇਂ ਫੁੱਲਾਂ ਦੀ ਕੋਈ ਸੁੱਚ ਭਿੱਟ ਨਹੀਂ, ਜਿਵੇਂ ਕੇਸਰ ਦੀ ਕੋਈ ਸੁੱਚ ਭਿੱਟ ਨਹੀਂ, ਕੇਸਰ ਕੁਸਮ ਮਿਰਗ, ਮਿਰਗ ਦਾ ਅਰਥ ਹੈ ਜੀ ਮਿਰਗ ਦੇ ਅੰਦਰੋਂ ਕਸਤੂਰੀ ਕੱਢੀ ਜਾਂਦੀ ਹੈ, ਉਹਦੀ ਨਾਭੀ। ਸਾਹਿਬ ਕਹਿੰਦੇ ਮਿਰਗ ਕਿਹਨੇ ਮਾਰਿਆ? ਕੇਸ ਨੇ ਕਸਤੂਰੀ ਕੱਢੀ। ਕੇਸਰ ਦੀ ਵੀ ਕੋਈ ਸੁੱਚ ਭਿੱਟ ਜਿਹੜੀ ਹੈ ਉਹ ਨਹੀਂ ਮੰਨੀ ਜਾਂਦੀ, ਕਸਤੂਰੀ ਦੀ ਸੁੱਚ ਭਿੱਟ ਨਹੀਂ ਮੰਨੀ ਜਾਂਦੀ, ਫੁੱਲਾਂ ਦੀ ਕੋਈ ਸੁੱਚ ਭਿੱਟ ਨਹੀਂ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜ੍ਹਨਾ, ਇਹ ਸਾਰੇ ਸਰੀਰਾਂ ਦੇ ਵਿੱਚ ਦੀ ਜਾ ਕੇ ਵੀ ਪ੍ਰਵਾਨ ਹੋ ਜਾਂਦੇ ਹਨ। ਸਾਹਿਬ ਨੇ ਕਿਹਾ ਭਾਈ ਇੱਕ ਜਿਹੜਾ ਹਿਰਨ, ਹਿਰਨ ਦਾ ਅਰਥ ਇੱਥੇ ਸੋਨਾ ਹੈ ਜੀ। ਸਾਹਿਬ ਕਹਿੰਦੇ ਦੇਖੋ ਸੋਨਾ ਹੈ, ਆਪਾਂ ਸੁਨਾਰ ਕੋਲ ਜਾਂਦੇ ਹਾਂ, ਸੁਨਾਰ ਤੁਹਾਨੂੰ ਇਹ ਦੱਸੇਗਾ ਵੀ ਇਹ ਸੋਨਾ ਜਿਹੜਾ ਹੈ ਇਹ 22 ਕੈਰਟ ਦਾ ਹੈ, ਇਹ ਸੋਨਾ 24 ਕੈਰਟ ਦਾ ਹੈ, ਇਹ ਸੋਨਾ ਬਿਲਕੁਲ ਸ਼ੁੱਧ ਹੈ। ਪਰ ਕਦੇ ਵੀ ਸੁਨਿਆਰ ਤੁਹਾਨੂੰ ਇਹ ਨਹੀਂ ਕਹੇਗਾ ਵੀ ਇਹ ਸੋਨਾ ਇੰਨੇ ਸਾਲ ਕਿਸੇ ਗਰੀਬ ਦੇ ਘਰ ਰਿਹਾ ਤਾਂ ਕਰਕੇ ਇਹਦੀ ਕੀਮਤ ਘਟ ਗਈ, ਤੇ ਇਹ ਸੋਨਾ ਇੰਨੇ ਸਾਲ ਕਿਸੇ ਅਮੀਰ ਦੇ ਘਰ ਰਿਹਾ ਤੇ ਤਾਂ ਕਰਕੇ ਇਸ ਸੋਨੇ ਦੀ ਕੀਮਤ ਜਿਹੜੀ ਹੈ ਉਹ ਵੱਧ ਗਈ। ਮੈਂ ਫਿਰ ਦੁਹਰਾ ਦਿਆਂ, ਕੇਸਰ ਦੀ ਕੋਈ ਸੁੱਚ ਭਿੱਟ ਨਹੀਂ, ਫੁੱਲਾਂ ਦੀ ਕੋਈ ਸੁੱਚ ਭਿੱਟ ਨਹੀਂ, ਜਿਹੜੀ ਹਿਰਨ ਹੈ ਉਹਦੀ ਨਾਭੀ ਦੀ ਕੋਈ ਸੁੱਚ ਭਿੱਟ ਨਹੀਂ। ਫਿਰ ਸਾਹਿਬ ਕਹਿੰਦੇ ਸੋਨਾ ਉਹ ਕਿਸੇ ਅਮੀਰ ਦੇ ਘਰ ਰਿਹਾ ਕਿ ਗਰੀਬ ਦੇ, ਇਸ ਨਾਲ ਸੋਨੇ ਦਾ ਮੁੱਲ ਜਿਹੜਾ ਉਹ ਘਟਦਾ ਵੱਧਦਾ ਨਹੀਂ। ਇੱਦਾਂ ਸਾਹਿਬ ਕਹਿੰਦੇ ਪ੍ਰਭੂ ਦੀ ਬੰਦਗੀ ਕਰਨ ਵਾਲਾ ਭਗਤ ਕਿਸੇ ਵੀ ਜਾਤ ਕੁਲ ਵਰਨ ਦੇ ਵਿੱਚ ਪੈਦਾ ਹੋਇਆ ਹੋਵੇ, ਉਹ ਜੇ ਰੱਬ ਨਾਲ ਉਹਦੀ ਸੁਰਤ ਜੁੜ ਗਈ ਤੇ ਉਹਦੇ ਵਚਨ ਹਰ ਜਗ੍ਹਾ ਸਾਹਿਬ ਕਹਿੰਦੇ ਪ੍ਰਵਾਨ ਹਨ। ਸਾਹਿਬ ਕਹਿੰਦੇ ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸਰੀਰੀ ਚੜ੍ਹਨਾ, ਚੰਦਨ ਭਗਤਾ ਜੋਤ ਅਨੇਹੀ, ਸਰਬੇ ਪਰਮਲ ਕਰਨਾ, ਕੈ ਪਟ ਭਾਂਡਾ ਕਹੈ ਨਾ ਕੋਏ। ਕੈ ਦਾ ਅਰਥ ਹੈ ਜੀ ਘਿਓ। ਸਾਹਿਬ ਕਹਿੰਦੇ ਜਿਵੇਂ ਘਿਓ ਹੈ, ਉਹ ਕਿਸ ਮਨੁੱਖ ਨੇ ਮੱਝਾਂ ਰੱਖੀਆਂ, ਕਿਸ ਨੇ ਉਹਨਾਂ ਮੱਝਾਂ ਗਾਵਾਂ ਨੂੰ ਪਾਲਿਆ, ਕਿਸ ਨੇ ਦੁੱਧ ਰਿੜਕਿਆ ਤੇ ਕਿਸ ਨੇ ਘਿਓ ਬਣਾਇਆ। ਆਪਾਂ ਦੇਖੋ ਜਿਹੜੇ ਹਿੰਦੂ ਵੀਰ ਨੇ ਉਹ ਮੰਦਰਾਂ ਦੇ ਅੰਦਰ ਜੋਤ ਲਾਉਣ ਵਾਸਤੇ ਘਿਓ ਲੈ ਕੇ ਆਉਂਦੇ ਨੇ। ਆਪਾਂ ਗੁਰਦੁਆਰੇ ਸਾਹਿਬ ਦੇ ਅੰਦਰ ਪ੍ਰਸ਼ਾਦ ਬਣਾਉਣ ਨੂੰ ਜਿਹੜਾ ਉਹ ਘਿਓ ਲੈ ਕੇ ਆਈਦਾ ਹੈ। ਕਦੇ ਕੋਈ ਮਨੁੱਖ ਇਹ ਨਹੀਂ ਵਿਚਾਰਦਾ ਵੀ ਇਹ ਘਿਓ ਆਇਆ ਕਿੱਥੋਂ। ਸਾਹਿਬ ਨੇ ਕਿਹਾ ਭਾਈ ਘਿਓ ਦੀ ਦੁਨੀਆ ਤੇ ਸੁੱਚ ਭਿੱਟ ਨਹੀਂ ਮੰਨੀ ਜਾਂਦੀ। ਤੇ ਇਸੇ ਤਰ੍ਹਾਂ ਸਾਹਿਬ ਨੇ ਕਿਹਾ ਜਿਹੜਾ ਪੱਟ, ਪੱਟ ਦਾ ਭਾਵ ਹੈ ਰੇਸ਼ਮ। ਰੇਸ਼ਮ ਇੱਕ ਕੀੜੇ ਤੋਂ ਪੈਦਾ ਹੁੰਦਾ ਹੈ। ਸਾਹਿਬ ਕਹਿੰਦੇ ਭਾਈ ਰੇਸ਼ਮ ਵੀ ਹਰ ਜਗ੍ਹਾ ਪ੍ਰਵਾਨ ਹੈ, ਘਿਓ ਵੀ ਪ੍ਰਵਾਨ ਹੈ, ਕੇਸਰ ਵੀ ਪ੍ਰਵਾਨ ਨੇ, ਫੁੱਲ ਵੀ ਪ੍ਰਵਾਨ ਨੇ। ਇਹਨਾਂ ਚੀਜ਼ਾਂ ਦੀ ਉਦਾਹਰਨ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਭਾਈ ਜਿਹੜਾ ਰੱਬੀ ਗਿਆਨ ਹੈ ਨਾ ਉਹ ਸਭ ਵਾਸਤੇ ਸਾਂਝਾ ਹੁੰਦਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਸੰਪਾਦਨਾ ਹੋਈ, ਕੁਝ ਇਰਖਾਲੂ ਲੋਕ ਜਿਹੜੇ ਸਨ ਉਹ ਅਕਬਰ ਬਾਦਸ਼ਾਹ ਦੇ ਕੋਲ ਗਏ। ਤੁਸੀਂ ਕਈ ਵਾਰ ਸੁਣਿਆ ਹੋਣਾ, ਅਕਬਰ ਬਾਦਸ਼ਾਹ ਜਿਹੜਾ ਹੈ ਉਹ ਗੁਰੂ ਘਰ ਦਾ ਪ੍ਰੇਮੀ ਸੀ। ਕਈ ਵਾਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਿਆ, ਪਰ ਜਦੋਂ ਇਰਖਾਲੂ ਲੋਕਾਂ ਨੇ ਪ੍ਰਿਥਵੀ ਚੰਦ ਵਰਗਿਆਂ ਨੇ ਜਾ ਕੇ ਉਹਨੂੰ ਕਿਹਾ ਵੀ ਇਸ ਗ੍ਰੰਥ ਦੇ ਅੰਦਰ ਇਸਲਾਮ ਧਰਮ, ਮੁਸਲਮਾਨੀ ਧਰਮ ਦੀ ਤੋਹੀਨ ਲਿਖੀ ਹੈ। ਜਦੋਂ ਉਹਦੇ ਆਪਣੇ ਮਜ਼ਹਬ ਦੀ ਗੱਲ ਆਈ, ਉਹ ਪੰਜਾਬ ਦੀ ਧਰਤੀ ਤੇ ਕਲਾਨੌਰ ਪਹੁੰਚਿਆ।
ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਵੀ ਕਲਾਨੌਰ ਦੀ ਧਰਤੀ ਤੇ ਹੋਈ ਸੀ ਜਦੋਂ ਉਹ ਰਾਜਾ ਬਣਿਆ। ਅਕਸਰ ਅਕਬਰ ਬਾਦਸ਼ਾਹ ਜਿਹੜਾ ਉਹ ਕਲਾਨੌਰ ਦੀ ਧਰਤੀ ਤੇ ਆਉਂਦਾ ਜਾਂਦਾ ਰਹਿੰਦਾ ਸੀ। ਜਦੋਂ ਕਲਾਨੌਰ ਪਹੁੰਚਿਆ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸੁਨੇਹਾ ਭੇਜਿਆ ਵੀ ਤੁਸੀਂ ਸਾਡੇ ਕੋਲ ਜਿਹੜਾ ਸਰੂਪ ਤੁਸੀਂ ਲਿਖਿਆ ਹੈ, ਜਿਹੜਾ ਗ੍ਰੰਥ ਤੁਸੀਂ ਲਿਖਿਆ ਹੈ, ਉਹ ਸਾਡੇ ਕੋਲ ਤੁਸੀਂ ਲੈ ਕੇ ਆਓ ਤੇ ਇਸ ਗ੍ਰੰਥ ਦੇ ਅੰਦਰ ਤੁਸੀਂ ਜੋ ਲਿਖਿਆ ਹੈ, ਸਾਨੂੰ ਸ਼ਿਕਾਇਤ ਮਿਲੀ ਹੈ ਵੀ ਉਸ ਦੇ ਅੰਦਰ ਇਸਲਾਮ ਦੇ ਵਿਰੁੱਧ ਕੁਝ ਲਿਖਿਆ ਹੈ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ, ਭਾਈ ਪਿਰਾਣਾ ਜੀ ਵਰਗੇ ਸਿੱਖਾਂ ਨੂੰ ਪਾਤਸ਼ਾਹ ਨੇ ਭੇਜਿਆ, ਹੋਰ ਸੰਗਤ ਗਈ, ਦੀਵਾਨ ਸਜਿਆ। ਇਸੇ ਤਰ੍ਹਾਂ ਚੰਦੋਆ ਸਾਹਿਬ ਲਾਇਆ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕਰੀ ਕਿ ਹੇ ਪਾਤਸ਼ਾਹ, ਇਸ ਰਾਜੇ ਦੇ ਮਨ ਵਿੱਚ ਸ਼ੰਕਾ ਹੋ ਗਿਆ ਹੈ ਤੇ ਤੁਸੀਂ ਕਿਰਪਾ ਕਰੋ, ਤੁਸੀਂ ਸ਼ੰਕਿਆਂ ਨੂੰ ਦੂਰ ਕਰਨ ਵਾਲੇ ਹੋ, ਤੁਸੀਂ ਭਰਮਾਂ ਨੂੰ ਤੋੜਨ ਵਾਲੇ ਹੋ, ਇਸ ਰਾਜੇ ਦਾ ਭਰਮ ਤੋੜੋ ਕਿ ਇਸ ਬਾਣੀ ਦੇ ਅੰਦਰ ਕਿਸੇ ਦੇ ਵਿਰੁੱਧ ਕੁਝ ਨਹੀਂ ਲਿਖਿਆ। ਜਦੋਂ ਬਾਣੀ ਦਾ ਸ਼ਬਦ ਪੜ੍ਹਿਆ ਗਿਆ, ਬਾਬਾ ਬੁੱਢਾ ਸਾਹਿਬ ਨੇ ਪ੍ਰਕਾਸ਼ ਕਰਿਆ ਤੇ ਜਦੋਂ ਪਹਿਲਾ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਨੇ ਲਿਆ, ਤਿਲੰਗ ਰਾਗ ਦੇ ਵਿੱਚੋਂ ਹੁਕਮਨਾਮਾ ਸਾਹਿਬ ਆਇਆ, ਖਾਕ ਨੂਰ ਕਰਦੰ ਆਲਮ ਦੁਨਿਆਏ ਤੇ ਅਸਮਾਨ। ਤੇ ਇਹ ਜਿਹੜਾ ਹੁਕਮਨਾਮਾ ਸਾਹਿਬ ਆਇਆ ਨਾ, ਇਹਦੇ ਅੰਦਰ ਮੁਸਲਮਾਨੀ ਸ਼ਬਦ ਸਨ। ਖਾਕ ਨੂਰ ਕਰਦੰ, ਨੂਰ ਦਾ ਭਾਵ ਹੈ ਆਤਮਾ, ਖਾਕ ਦਾ ਭਾਵ ਹੈ ਜੀ ਮਿੱਟੀ, ਕਿ ਉਸ ਖੁਦਾ, ਉਸ ਮਾਲਕ ਨੇ ਮਿੱਟੀ ਤੇ ਨੂਰ ਨੂੰ ਮਿਲਾ ਕੇ ਦੁਨੀਆ ਸਾਜ ਦਿੱਤੀ। ਖਾਕ ਨੂਰ ਕਰਦੰ ਆਲਮ ਦੁਨਿਆਏ, ਅਸਮਾਂ ਦਰਖਤ ਆਬ ਅਸਮਾਨ ਜ਼ਮੀਨ ਦਰਖਤ ਆਬ ਪੈਦਾਇਸ਼ ਖੁਦਾਏ। ਇਹ ਦਰਖਤ, ਇਹ ਅਸਮਾਨ, ਇਹ ਪਾਣੀ, ਸਭ ਕੁਝ ਉਸ ਖੁਦਾ ਦਾ ਪੈਦਾ ਕੀਤਾ ਹੈ। ਜਦੋਂ ਇਹ ਹੁਕਮਨਾਮਾ ਸਾਹਿਬ ਪੜ੍ਹਿਆ, ਅਕਬਰ ਬਾਦਸ਼ਾਹ ਨੇ ਸੁਣਿਆ ਵੀ ਇਸ ਗ੍ਰੰਥ ਦੇ ਅੰਦਰ ਖੁਦਾ ਸ਼ਬਦ ਵੀ ਆਉਂਦਾ ਹੈ। ਉਹ ਬਾਦਸ਼ਾਹ ਨੇ ਜਦੋਂ ਸੁਣਿਆ ਨਾ, ਜਿਹੜੇ ਵਿਰੋਧੀ ਸਨ ਪ੍ਰਿਥਵੀ ਚੰਦ ਵਰਗੇ, ਉਹਨਾਂ ਨੇ ਕਿਹਾ, ਬਾਦਸ਼ਾਹ, ਇਹ ਬਾਬਾ ਬੁੱਢਾ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਸਿੱਖ ਹੈ, ਇਹ ਬੜਾ ਵਿਦਵਾਨ ਹੈ, ਇਹਨੇ ਆਪਣੀ ਮਰਜ਼ੀ ਨਾਲ ਸ਼ਬਦ ਪੜ੍ਹ ਦਿੱਤਾ ਹੈ, ਤੁਸੀਂ ਕੋਈ ਹੋਰ ਸ਼ਬਦ ਪੜ੍ਹਾਓ ਆਪਣੀ ਮਰਜ਼ੀ ਨਾਲ। ਕਹਿੰਦੇ ਵੀ ਅਕਬਰ ਬਾਦਸ਼ਾਹ ਨੇ ਕਿਹਾ ਬਾਬਾ ਬੁੱਢਾ ਸਾਹਿਬ ਨੂੰ, ਬਾਬਾ ਬੁੱਢਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠੇ ਸਨ ਤੇ ਅਕਬਰ ਬਾਦਸ਼ਾਹ ਕਹਿੰਦੇ ਵੀ ਤੁਸੀਂ ਪੱਤਰੇ ਜਿਹੜੇ ਨੇ ਉਹ ਅੱਗੇ ਪਲਟਾਓ ਤੇ ਜਿੱਥੇ ਅਸੀਂ ਕਹਾਂਗੇ ਉੱਥੇ ਰੁਕਣਾ ਤੇ ਉੱਥੋਂ ਤੁਸੀਂ ਬਾਣੀ ਦਾ ਸ਼ਬਦ ਪੜ੍ਹਨਾ ਹੈ। ਬਾਬਾ ਬੁੱਢਾ ਸਾਹਿਬ ਨੇ ਇੱਕ ਵਾਰ, ਦੋ ਵਾਰ, ਤਿੰਨ, ਚਾਰ ਵਾਰ ਜਦੋਂ ਪੱਤਰੇ ਪਲਟਾਏ ਤੇ ਉੱਥੇ ਅਕਬਰ ਬਾਦਸ਼ਾਹ ਨੇ ਹੱਥ ਕਰਕੇ ਕਿਹਾ ਵੀ ਰੁਕ ਜਾਓ।
ਇਥੋਂ ਤੁਸੀਂ ਇਸ ਅੰਗ ਦੇ ਜੋ ਉੱਪਰ ਸ਼ਬਦ ਹੈ ਇਸ ਪੇਜ ਦੇ, ਉਹ ਤੁਸੀਂ ਪੜ੍ਹਨਾ ਕਰੋ। ਤੇ ਦੂਸਰਾ ਹੁਕਮਨਾਮਾ ਇਤਿਹਾਸ ਕਹਿੰਦਾ ਵੀ ਬਾਬਾ ਬੁੱਢਾ ਜੀ ਨੇ ਸ਼ਬਦ ਪੜ੍ਹਿਆ ਰਾਮਕਲੀ ਜਿਹੜਾ ਮਾਰੂ ਮਹੱਲਾ ਪੰਜਵਾਂ, ਅੱਲਾ ਅਗਮ ਖੁਦਾਈ ਬੰਦੇ, ਛੋੜ ਖਿਆਲ ਦੁਨੀਆ ਕੇ ਧੰਦੇ। ਇਹਦੇ ਅਰਥ ਸਨ ਵੀ ਬੰਦਿਆ, ਦੁਨੀਆ ਦੇ ਧੰਦੇ ਛੱਡ ਕੇ ਉਸ ਖੁਦਾ ਮਾਲਕ ਨੂੰ ਯਾਦ ਕਰ ਜਿਹਨੇ ਇਹ ਸਾਰੇ ਮਨੁੱਖ ਪੈਦਾ ਕੀਤੇ ਹਨ। ਜਦੋਂ ਅਕਬਰ ਬਾਦਸ਼ਾਹ ਨੇ ਦੂਸਰਾ ਹੁਕਮਨਾਮਾ ਸੁਣਿਆ, ਉਹਦਾ ਮਨ ਝੁਕ ਗਿਆ, ਉਹਦਾ ਹਿਰਦਾ ਝੁਕ ਗਿਆ ਤੇ ਅਕਬਰ ਬਾਦਸ਼ਾਹ ਹੱਥ ਜੋੜ ਕੇ ਕਹਿੰਦਾ, ਬਾਬਾ ਬੁੱਢਾ ਸਾਹਿਬ, ਹੁਣ ਤੱਕ ਮੈਂ ਇਸ ਬਾਣੀ ਨੂੰ ਸ਼ੰਕਾ ਕਰਕੇ ਸੁਣਿਆ, ਹੁਣ ਮੈਂ ਆਪਣੇ ਉਧਾਰ ਵਾਸਤੇ ਸੁਣਨਾ ਚਾਹੁੰਦਾ। ਤੁਸੀਂ ਇੱਕ ਸ਼ਬਦ ਪੜ੍ਹੋ ਇਸ ਬਾਣੀ ਦੇ ਅੰਦਰੋਂ, ਮੈਂ ਹੁਣ ਸ਼ਰਧਾ ਰੱਖ ਕੇ ਸੁਣਾਂਗਾ। ਤੁਸੀਂ ਪਿੱਛੇ ਨੂੰ ਪੱਤਰੇ ਪਲਟਾਓ। ਜਦੋਂ ਫਿਰ ਪੱਤਰੇ ਪਿੱਛੇ ਨੂੰ ਪਲਟਾ ਕੇ ਸ਼ਬਦ ਪੜ੍ਹਿਆ ਨਾ, ਤੇ ਰਾਮਕਲੀ ਰਾਗ ਦੇ ਅੰਦਰੋਂ ਸ਼ਬਦ ਆਇਆ, ਰਾਮਕਲੀ ਮਹੱਲਾ ਪੰਜਵਾਂ। ਬਹੁਤ ਵਾਰ ਤੁਸੀਂ ਇਹ ਸ਼ਬਦ ਪੜ੍ਹਦੇ ਸੁਣਦੇ ਰਹਿੰਦੇ ਹੋ। ਉਹ ਸ਼ਬਦ ਸੀ ਜੀ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ, ਕਾਰਨ ਕਰਮ ਕਰੀਮ, ਕਿਰਪਾ ਧਾਰ ਰਹੀਮ, ਕੋਈ ਜਾਏ ਤੀਰਥ, ਕੋਈ ਹਜ ਨਹਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜ੍ਹੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੇਦ। ਇਹਦੇ ਅਰਥ ਕੀ ਨੇ ਜੀ, ਮੈਂ ਥੋੜ੍ਹੇ ਜਿਹੇ ਕਰਨੇ ਚਾਹੁੰਦਾ। ਦੇਖੋ ਬਾਣੀ ਨੇ, ਮੈਂ ਇਥੋਂ ਜਿਹੜਾ ਆਪਾਂ ਮੈਂ ਤੁਹਾਡੇ ਨਾਲ ਵਿਚਾਰ ਰਿਹਾ ਸਾਂ ਵੀ ਬਾਣੀ ਨੂੰ ਕੋਈ ਗਾ ਲੇ, ਕੋਈ ਸੁਣ ਲੇ। ਪਾਤਸ਼ਾਹ ਨੇ ਸ਼ਬਦ ਵਰਤੇ ਵੀ ਕੋਈ, ਕੋਏ, ਜਿਨ੍ਹਾਂ, ਜਿਨੀ। ਦੇਖੋ ਭੋਜਨ ਹੈ, ਤੁਸੀਂ ਆ ਹੁਣੇ ਸ਼ਬਦ ਜਿਹੜਾ ਹੈ ਪੰਚਮ ਪਾਤਸ਼ਾਹ ਦਾ ਸੁਣਿਆ ਹੈ ਵੀ ਥਾਲ ਵਿੱਚ ਤਿੰਨ ਵਸਤੂ ਪਈਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਥਾਲ ਨੇ ਜੀ, ਇਹਦੇ ਅੰਦਰ ਤਿੰਨ ਵਸਤੂਆਂ ਪਈਆਂ ਹਨ। ਇਹਦੇ ਅੰਦਰ ਸਤ ਹੈ, ਸੰਤੋਖ ਹੈ, ਵਿਚਾਰ ਹੈ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਇਹਦੇ ਅੰਦਰ ਉਸ ਮਾਲਕ ਰੱਬ ਦਾ ਨਾਮ ਪਿਆ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ, ਜੇ ਇਸ ਭੋਜਨ ਨੂੰ ਕੋਈ ਖਾ ਲੇ, ਜੇ ਕੋ ਪੁੰਚੈ, ਪੁੰਚ ਦਾ ਭਾਵ ਹੈ ਪਚਾਉਣਾ, ਜੇ ਕੋਈ ਖਾ ਕੇ ਪਚਾ ਲੇ, ਸਾਹਿਬ ਕਹਿੰਦੇ ਉਹਦਾ ਉਧਾਰ ਹੋ ਜਾਏਗਾ। ਦੇਖੋ ਕੋ ਸ਼ਬਦ ਵਰਤਿਆ, ਇਹ ਨਹੀਂ ਸ਼ਬਦ ਵਰਤਿਆ ਵੀ ਸਿੱਖ ਪੜ੍ਹੇਗਾ ਤੇ ਉਹਦਾ ਉਧਾਰ ਹੋਏਗਾ। ਇਹਨੂੰ ਸਿਰਫ ਹਿੰਦੂ ਪੜ੍ਹ ਸਕਦਾ ਹੈ, ਇਹਨੂੰ ਸਿਰਫ ਮੁਸਲਮਾਨ ਪੜ੍ਹ ਸਕਦਾ ਹੈ। ਕਿਉਂ ਕਿਹਾ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਰਬ ਸਾਂਝੀ ਹੈ? 2004 ਦੇ ਅੰਦਰ ਜਦੋਂ ਪੂਰੀ ਸਿੱਖ ਕੌਮ ਨੇ ਜਿਹੜਾ ਹੈ।